ਜਾਣੇ ਚਾਰ ਪੰਜ ਤੋਂ ਵੀ ਜ਼ਿਆਦਾ ਹੀ ਸੀਗੇ ਮਤਲਬ ਉਹਨਾਂ ਦੀ ਅੱਖਾਂ 'ਚ ਸਪਰੇ ਪਾਉਂਦੇ ਸੀਗੇ ਇਹ ਤੇ ਉਹ ਹਨਾ ਸਪਰੇ ਕੌਣ ਪਾ ਰਹੇ ਸੀ ਜਿਨੇ ਸਿਰ ਪਾੜਿਆ ਉਹਨਾਂ ਦਾ ਹਾਂਜੀ ਅੱਖਾਂ 'ਚ ਸਪਰੇ ਪਾਉਂਦੇ ਸੀ ਫਿਰ ਇਹਨਾਂ ਨੇ ਪਤਾ ਨਹੀਂ ਕੀ ਹੋਇਆ ਇਹ ਆਏ ਸਾਨੂੰ ਕੋਲ ਤੇ ਲੜਾਈ ਝਗੜਾ ਹੋਇਆ ਕਿੱਥੇ ਆ ਜੀ ਸਾਨੂੰ ਨਹੀਂ ਪਤਾ ਸਾਰਾ ਸਾਨੂੰ ਨਹੀਂ ਆਇਆ ਜਸ ਉਹ ਰਹਿ ਗਈ ਨਹੀਂ ਇਹ ਹਸਪੀਟਲ ਹੁਣ ਤੁਹਾਡੇ ਜਿਹੜੇ ਹਸਬੰਡ ਹੈ ਹਸਪੀਟਲ ਨਹੀਂ ਮੇਰੇ ਹਸਬੰੰਡ ਨੂੰ ਲੈ ਗਏ ਨਜਾਇਜ਼ੀ ਅੱਛਾ ਜੀ ਹਾਂਜੀ ਤੇ ਬੋਲੋ ਲੈ ਲੇ ਹਾਂ ਹਾਂਜੀ ਲੈ ਕੇ ਕੱਲ ਹੀ ਗਏ ਪਤਾ ਨਹੀਂ ਕਿਉਂ ਲੈ ਗਏ ਨਾ ਤੇ ਗੱਲ ਵੀ ਨਹੀਂ ਕਰਨ ਦਿੱਤੀ ਮਾੜੀ ਵਿੱਚ ਤੁਹਾਨੂੰ ਪੁੱਛਣਾ ਸੀ ਆਏ ਸੀ ਖੜੇ ਸੀ ਸੀ ਕਿ ਕਿੰਨੇ ਸੀ ਜੇ ਕਿ ਨਹੀਂ ਜਾਓ ਸਾਡੇ ਕਿਹੜਾ ਮਾਪੇ ਆਪਾ ਸਰ ਮੈਂ ਹੀ ਆ ਨਾ ਪਿੱਛੇ ਕੰਮੀ ਹੋਰ ਤੁਹਾਡੇ ਨਾਲ ਆਈ ਮਾਹੀ ਹੈਂ ਮਾਹੀ ਨਹੀਂ ਤੁਹਾਡੇ ਜਿਹੜੇ ਹਸਬੰਦ ਆ ਸ਼ਵੀ ਉਹ ਇਸ ਵੇਲੇ ਮੌਕੇ ਤੇ ਇੱਥੇ ਹਸਪੀਟਲ ਕੀ ਕਰਦੇ ਪੈ ਸਗੇ ਉਹ ਉਹਨਾਂ ਤਾਂ ਭਰਾ ਆ ਜਿਨ੍ਹਾਂ ਦਾ ਸਿਰ ਪਾੜਿਆ ਅੱਛਾ ਹਾਂਜੀ ਚਲੋ ਠੀਕ ਹੈ ਤੁਹਾਡੇ ਸ਼ਵੀ ਦੇ ਤਾਂ ਨਹੀਂ ਕੁਝ ਲੱਗੀਆਂ ਕੋਈ ਸੱਟ ਸੁੱਟ ਲੱਗੀ ਅੱਜ ਸਰ ਅਸੀਂ ਦੇਖਿਆ ਨਹੀਂ ਠੀਕ ਹੈ ਕਿਹੜਾ ਮੁੱਲਾ ਤੁਹਾਡਾ ਬਰੀਤ ਨਗਰ ਪਹਿਲਾਂ ਮੈਨੂੰ ਕੁੱਟਿਆ ਫੇ ਮੇਰੇ ਭਰਾ ਨੂੰ ਕੁੱਟਿਆ ਜੀ ਸਾਡੇ ਮੰਮੀ ਡੈਡੀ ਹੈ ਨਹੀਂ ਗਏ ਜੀ ਸਾਨੂੰ ਬਹੁਤ ਤੰਗ ਕੀਤਾ ਜੀ ਇਹ ਬੰਦੇ ਬੁਲਾ ਕੇ રોજ ਧਮਕੀਆਂ ਦਿੰਦਾ ਸਾਨੂੰ ਕਾਦੀਆਂ ਦਿੰਦਾ ਜੀ ਇਹਨੂੰ ਪੁੱਛੋ ਤੇ ਲੜਾਈ ਕਦੋਂ ਹੋਈ ਤੁਹਾਡੀ ਇਹ ਆ ਜਿਹੜੇ ਅੰਦਰ ਬੈਠੇ ਆ ਉਹਦਾ ਬਿੰਦ ਰੱਖੀ ਆ ਜੀ ਕਿੱਥੇ ਦਾ ਰਹਿਣ ਵਾਲਾ ਉਹ ਪਤਾ ਨਹੀਂ ਇਹ ਖੋਥਣਾ ਰੋਡ ਖੋਥਣਾ ਰੋਡ ਹਾਂ ਜੀ ਪਹਿਲਾਂ ਵੀ ਲੜਾਈ ਹੋਈ ਤੁਹਾਡੀ ਪਹਿਲਾਂ ਨਹੀਂ ਹੋਈ ਜੀ ਬੰਦਾ ਸਹੀ ਨਹੀਂ ਹੈਗਾ ਜੀ ਇਹ ਬੰਦੇ ਥੱਦ ਕੇ ਸਾਨੂੰ ਮਾਰ ਫੋ ਆਂਦਾ ਜੀ ਲੜਾਈ ਕੱਲ ਹੀ ਹੋਈ ਹੈ ਹਾਂ ਜੀ ਕੀ ਕਾਰਨ ਨਾਲ ਲੜਾਈ ਪੈਸੇ ਲੈਣੇ ਸੀ ਜੀ ਕਿੰਨੇ ਲੈਣੇ ਪੈਸੇ ਪੈ ਲੈਣਾ ਸੀ 1000 ਰੁਪਿਆ ਦੇ ਕੋ ਅੱਛਾ ਯਾਰ ਉਹ ਪਿਛਲੇ ਲੱਲਰ पे ਲੜੇ ਨਹੀਂ ਗੱਲਾ ਗੱਲਾ ਜene ਉਹ ਲੜਿਆ ਸਾਡੇ ਨਾਲ ਕਿਹੜੀ ਚੀਜ਼ ਨੇ ਤੁਹਾਡੇ ਤੇ ਹਮਲਾ ਕੀਤਾ ਇਹਨੇ ਹਾਂਜੀ ਮੁੰਡੇ ਆਲੇ ਆ ਕੇ ਹਮਲਾ ਕੀਤਾ ਜੀ 15 20 ਮੁੰਡੇ ਲਿਆਂਦੇ ਸੀ ਕਿਸ ਚੀਜ਼ ਦਾ ਬਾਹਰ ਕੀਤਾ ਉਹਨੇ ਤੁਹਾਡੇ ਖੰਡੇ ਕਰਬਾਨਾ ਸੀਗੇ ਜੀ ਉਹਨਾਂ ਕੋ ਹਥਿਆਰ ਸਾਰੇ ਉਹਨਾਂ ਦੇ ਸੀਗੇ ਕਿੰਨੇ ਵਜੇ ਹੋਈ ਲੜਾਈ ਇਹ ਇਹ ਹੋਈ ਹੈ 6:00 7:00 ਵਜੇ 6:00 ਵੇ ਅੱਜ 6:00 ਵੇ ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ ਨਹੀਂ ਹਲੇ ਤਾਂ ਕੀਤੀ ਨਹੀਂ ਜੀ ਹੁਣ ਚੱਲੇ ਆਂ ਮੌਕੇ ਤੇ ਮੌਕੇ ਤੇ ਪੁਲਿਸ ਜੀ ਆਈ ਤਾਂ ਜੀ ਆਈ ਹੈ ਕੋਚ ਕਰ ਰਹੇ ਆ ਕੀ ਕਰ ਰਹੇ ਹੋ ਤੁਸੀਂ ਕਿੱਥੇ ਗਏ ਰਹਿਣ ਵਾਲੇ ਆਸੀਂ ਪ੍ਰੀਤਨਗਰ ਮੰਡਾ ਪ੍ਰੀਤਨਗਰ ਡੈਡੀ ਦਾ ਨਾਮ ਕੀ ਹੈ ਤੁਹਾਡਾ ਕਲਵੰਤ ਕੁੰਮਾਰ ਕਲਵੰਤ ਹਾਂਜੀ ਵਿਆਹੇ ਬੰਦੇ ਆ ਜੀ ਆਪਾਂ ਕਿਹੜਾ ਛੜੇ ਛਾਂਟ ਆ ਇਹ ਤਾਂ ਛੜੇ ਛਾਂਟ ਆ ਜੀ ਜਣੇ ਗਣੇ ਨੂੰ ਗੁੱਟ ਦਿੰਦੇ ਆ ਇੰਨਾ ਕੋ ਤਾਂ ਪੈਸਾ ਹੈਗਾ ਅਸੀਂ ਗਰੀਬ ਬੰਦੇ ਆ ਮਰਾਈ ਸਾਡੇ ਨਾਲ ਨਜ਼ਾਇਜ਼ ਹੀ ਕਰਦੇ ਆ ਇਹ ਤਾਂ ਇਹ ਵਾਰ ਦਾ ਮਾੜਾ ੜਾ ਬਚਾ ਫਦੀ ਸ਼ੁਗਰਮੈਲ ਚੌਂਕ ਦੇ ਨੀਚੇ ਫਲਾਈਓਵਰ ਦੇ ਨੀਚੇ ਨਾ ਇੱਥੇ ਚਾਹ ਪੀ ਗਏ ਸੀ ਇਹ ਨਹੀਂ ਮੈਂ ਇਕੱਲਾ ਹੀ ਸੀ ਤੇ ਇਹ ਟਾਈਮ ਹੋਣਾ ਕੋਈ 6:30 ਵਜੇ ਹੋਣਾ ਹੈ ਜੀ ਤੇ ਉੱਥੇ ਇਹ ਡਵੀ ਸ਼ਵੀ ਇਹ ਜਿੰਨੇ ਭਰਾ ਹੈਗੇ 3-4 ਭਗਤਪੁਰੇ ਦੇ ਕਲਪਨ ਵਗੈਰਾ ਵੇਚਦੇ ਉੱਥੇ ਤੋਂ ਕਿਸੇ ਗੱਲ ਨੂੰ ਲੈ ਕੇ ਨਾ ਤੇ ਪੈਨ ਨੂੰ ਲੈ ਕੇ ਰੋਲਾ ਪੈਂਡ ਤੇ ਮੇਰਾ ਨਹੀਂ ਕਿਸੇ ਹੋਰ ਬੰਦੇ ਨਾਲ ਉਹਨਾਂ ਦੀਆਂ ਤਲਾਸ਼ੀਆਂ ਲੈਣ ਲੱਗ ਪਏ ਪੈਸੇ ਖੋਣ ਲੱਗ ਪਏ ਉਹਨਾਂ ਨੂੰ ਹੋਰ ਚੀਜ਼ਾਂ ਕੋਣ ਲੱਪੇ ਹੁੰਦੀਆਂ ਸ਼ਰੀਆ ਨਾਮ ਤੇ ਲੱਗੀ ਸ਼ਰੀਆ ਟੋਨੀਆ ਤੇ ਇੱਕ ਡਵੀ ਹੈ ਸਾਰੇ ਫਗੜਪੁਰ ਦੇ ਸਾਰੇ ਫਗੜਪੁਰ ਦੇ ਤੇ ਮੈਂ ਨਾ ਇਹ ਮੈਂ ਵਿੱਚੋਂ ਇਹਨਾਂ ਨੂੰ ਛਡਾਇਆ ਬੰਲਾ ਕਿ ਹਟ ਜਾ ਨਾ ਕਰੋ ਇਹ ਮੇਰੇ ਨਾਲ ਹੀ ਮੁੜ ਕੇ ਮੁੜ ਕੇ ਉਹ ਚੜ ਗਿਆ ਮੇਰੇ ਤੇ ਹੀ ਤੇ ਤੂੰ ਭਜੀ ਕੋਣ ਹੁੰਦਾ ਕਹਿਣਾ ਤੂੰ ਇੰਨੀ ਦੇਰ ਤੇ ਹੱਥੋਂ ਭਾਈ ਹੋ ਗਏ ਅਸੀਂ ਮੜਾ ਹੋ ਤਾਂ ਹੱਥੋਂ ਭਾਈ ਹੋਏ ਆ ਜੀ ਇਹ ਉਧਰ ਬੰਦੇ ਸੱਦਣ ਲੱਪਿਆ ਤੇ ਲੈ ਵੀ ਭਰਾਵਾਂ ਨੂੰ ਆਪਣੇ ਨੂੰ ਫੋਨ ਕਰਤਾ ਉਹ ਆ ਗਏ ਚਲੋ ਹੱਥੋਂ ਭਾਈ ਉੱਥੇ ਜ਼ਿਆਦਾ ਵਧੀ ਲੜਾਈ ਹੋਈ ਗੈਂਡੋ ਜੇ ਨਾ ਨਿਕ ਤੇ ਦੰਤ ਦੂਤ ਚੱਕਿਆ ਤੇ ਦੰਤ ਛੱਕੇ ਜੀ ਜਾਂ ਉਂਗਲ ਤੇ ਵਾਰਿਆ ਇੱਕ ਇੱਥੇ ਮਾਰਿਆ ਤੇ ਕਿਉਂ ਸਿਰ ਤੇ ਮਾਰਿਆ ਇਹ ਮੇਰੇ ਦੰਤ ਆ ਗੱਲ ਦੀ ਤੁਹਾਡਾ ਕੀ ਨਾਮ ਮੇਰਾ ਮਨਵਿੰਦਰ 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 ਜਿਹੜਾ ਤੁਹਾਡਾ ਰੈਸ਼ ਤੇ ਰੈਸ਼ ਪ੍ਰਾਣੀ ਰੈਸ਼ ਤਾਂ ਸਾਡੀ ਸੁਨਾਮ ਪਰੇ ਹੁੰਦੀ ਸੀ ਉਦਾਂ ਮਨਵਿੰਦਰ ਰੱਖਿਆ ਨਾਮ ਮੇਰਾ ਤੇ ਉਹ ਨਵੀਂ ਰੈਸ਼ ਆਈ ਕੋਠੜਾ ਰੋ ਹਾਂ ਕੋਠੜਾ ਰੋ ਤੇ ਕਿੰਨੀਆਂ ਖਸਾਂ ਲਗੀਆਂ ਸੱਟਾਂ ਜੀ ਟਾਂਕੇ ਲੱਗੇ ਆ ਸਿਰ ਤੇ ਬਹੁਤਾਂ ਕੇ ਸਿਰ ਚ ਲੱਗੇ ਆ ਉਂਗਲ ਤੇ ਲੱਗੇ ਆ ਕਿਹਾ ਬਾਹ ਤੇ ਕੋਣੀ ਦੇ ਜਿਹਨਾਂ ਨੇ ਤੁਹਾਡੇ ਤੇ ਬਾਤ ਲੱਗੀ ਹੈ ਤੁਹਾਡੀ ਕੋਈ ਪੁਰਾਣੀ ਰੰਜਿਸ਼ ਹੈ ਉਹਨਾਂ ਨਾਲ ਨਹੀਂ ਪੁਰਾਣੀ ਰੰਜਿਸ਼ ਕੋਈ ਨਹੀਂ ਜੀ ਪੁਰਾਣੀ ਰੰਜਿਸ਼ ਹੋਈ ਹੈ ਠੀਕ ਹੈ ਤੇ ਉਹ ਲੋ ਬੜੇ ਬੋਸੜੀਆਂ ਹਾਂਜੀ ਬੜਲੀਆਂ ਆਪਾਂ ਲੈ ਲਿਆ ਹਾਂਜੀ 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 ਬੜਲੀਆਂ ਠੀਕ ਹੈ ਕਿ ਨਹੀਂ ਆਏ ਅੱਜ ਜਾਓ ਹੋਰ ਘੱਟੂ ਘੱਟ ਦੱਸ ਕੇ ਜਾਣੇ ਸੀ ਜੀ ਪਾੜ ਕਿੰਨੇ ਆਏ 40 ਮੀਜ਼ਾ ਹੁਣਾਂ ਪੰਜ ਜਾਣੇ ਹੋਏ ਬੜੇ ਜੀ ਅੰਦਰ ਦੇ ਥਾਰੇ ਪੰਜ ਜਾਣੇ ਹੋ ਥਾਰੇ ਭਰ ਗੁਰੇ ਜੀ ਹਾਂਜੀ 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 ਮਝਾ ਬਤਾ ਰਿਹਾ ਮਝਾ ਬਤਾ ਰਿਹਾ ਉੱਥੇ ਸਾਰੇ ਮਾਰਕੀਟ ਨੂੰ ਪਤਾ ਉੱਥੇ ਸਾਰਿਆਂ ਨੂੰ ਪਤਾ ਹੈ ਜੀ ਸਾਰੇ ਲੋਕਾਂ ਨੂੰ ਹਾਂ ਜੀ ਹਾਂ ਜੀ ਤੇ ਜਿਹਨਾਂ ਵਿੱਚੋਂ ਇੱਕ ਬੰਦੇ ਦਾ ਅਸੀਂ ਕਰ ਦਿੱਤਾ ਹੈ ਤੇ ਬਾਕੀ ਜੋ ਦੂਸਰੀ ਪਾਰਟੀ ਹੈ ਉਹ ਹਜੇ ਚਾਲੇ ਕੋ ਪਰਚਾ ਨਹੀਂ ਕਰਵਾਇਆ ਹੈ ਪੇਸ਼ੈਂਟ ਫਿਲਹਾਲ ਦੀ ਕਿਹੜੀ ਸਟੇਬਲ ਹੈ ਤੇ ਪੁਲਿਸ ਕਾਰਵਾਈ ਜੋ ਵੀ ਹੈ ਉਹ ਕਰ ਦਿੱਤੀ ਗਈ ਸਰ ਕੋਈ ਪਤਾ ਨਹੀਂ ਕਿ ਕੋਈ ਗਰੇ ਮੇਰੀ ਬੇਟੀ ਇਹ ਕੁਝ ਬਗਦੀਆਂ ਦੇ ਨੇ ਕੁਝ ਖੋਦੜਾਂ ਦੇ ਕੁਝ ਭਗਤਪੁਰੇ ਦੇ ਨੇ ਪੁਲਸ ਸੋਲੂਸ਼ਨ ਦੇ ਦਿੱਤਾ ਹਾਂਜੀ ਪੁਲਸ ਸੋਲੂਸ਼ਨ ਦੇ ਦਿੱਤੇ ਗਏ